ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel GurSikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਹਾਡੀਆਂ ਦੀਵਾਲੀ ਦੀਆਂ ਸਫਾਈਆਂ ਖਤਮ ਹੋਈਆਂ ਜਾਂ ਨਹੀਂ ਚੱਲਦੀਆਂ, ਜ਼ਰੂਰ ਦੱਸਿਓ ਜੀ। ਸਾਡੀਆਂ ਦੀਵਾਲੀ ਦੀਆਂ ਸਫਾਈਆਂ ਆਲਮੋਸਟ ਖਤਮ ਹੋ ਚੁੱਕੀਆਂ ਤੇ ਦੀਵਾਲੀ ਦੀਆਂ ਸਫਾਈਆਂ ਕਰਨ ਤੋਂ ਬਾਅਦ ਹਾਲਤ ਕੁਛ ਇੱਦਾਂ ਦੀ ਹੋ ਗਈ ਸੀ ਕਿ ਦੂਸਰੇ ਦਿਨ ਮੰਜੇ ਤੋਂ ਉੱਠ ਨਹੀਂ ਹੋਇਆ ਤੇ ਇਸ ਕਰਕੇ ਮੈਂ ਚੱਲੀ ਸੀ ਮੈਡੀਸਨ ਲੈਣ ਤੇ ਮੰਮਾ ਕਹਿੰਦੇ ਮੈਡੀਸਨ ਲੈਣ ਤੋਂ ਪਹਿਲਾਂ ਆਪਣੀ ਕਿਚਨ ਦੇ ਵਿੱਚ ਜਾ ਕੇ ਆਹ ਜ਼ਰੂਰ ਬਣਾਓ ਤੇ ਇਹਦੇ ਨਾਲ ਤੁਹਾਨੂੰ ਹੰਡਰਡ ਪਰਸੈਂਟ ਫਰਕ ਮਿਲੇ ਪਏਗਾ। ਤੇ ਮੈਂ ਫਿਰ ਕੀ ਕੀਤਾ, ਮੈਂ ਕਿਚਨ 'ਚ ਗਈ ਤੇ ਦੋ ਚਮਚੇ ਪਾਏ ਦੇਸੀ ਘਿਓ ਦੇ, ਦੋ ਚਮਚੇ ਪਾਏ ਬੇਸਣ ਦੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਬੇਸਣ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਤੁਸੀਂ। ਜਦੋਂ ਅੱਧਾ ਕੁ ਭੁੰਨ ਹੋ ਜਾਵੇ, ਫਿਰ ਤੁਸੀਂ ਡੇਢ ਚਮਚਾ ਸੁੰਢ ਦਾ ਪਾ ਦੇਣਾ ਇਹਦੇ 'ਚ। ਮੈਂ ਵੀ ਇੱਦਾਂ ਹੀ ਕੀਤਾ, ਜਿੱਦਾਂ ਮੰਮਾ ਨੇ ਦੱਸਿਆ ਸੀ ਮੈਂ ਉਸੇ ਤਰੀਕੇ ਦੇ ਨਾਲ ਬਣਾਇਆ ਇਹਨੂੰ। ਜਦੋਂ ਐਨ ਚੰਗੀ ਤਰ੍ਹਾਂ ਭੁੰਨ ਹੋ ਗਿਆ ਬੇਸਣ ਅਤੇ ਸੁੰਢ ਬਰਾਊਨ ਹੋ ਜਾਵੇ, ਫਿਰ ਤੁਸੀਂ ਜਿੰਨਾ ਤੁਸੀਂ ਦੁੱਧ ਪਾਉਣਾ, ਮੈਂ ਇਹ ਦੋ ਮੈਂ ਇਹਨੂੰ ਦੂਜੀ ਵਾਰੀ ਟਰਾਈ ਕਰਨ ਲੱਗੀ ਹਾਂ, ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ। ਕਿਉਂਕਿ ਕੀ ਹੁੰਦਾ, ਕਈ ਵਾਰੀ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਛਿੱਕਾਂ ਜੁਕਾਮ ਦੀ ਅਤੇ ਅਸੀਂ ਡਾਕਟਰ ਦੇ ਕੋਲ ਚਲੇ ਜਾਂਦੇ ਹਾਂ, ਇਹਨੂੰ ਹਟਾਉਣ ਦੇ ਲਈ ਵੀ ਮੈਡੀਸਨ ਲੈਂਦੇ ਹਾਂ ਅਤੇ ਉਹ ਮੈਡੀਸਨ ਕੀ ਕਰਦੀ ਆ, ਇੱਕ ਨੂੰ ਇੱਕ ਦੁੱਖ ਅਸੀਂ ਹਟਾਉਣਾ ਹੁੰਦਾ ਅਤੇ ਦੂ ਕਈ ਹੋਰ ਰੋਗ ਲੱਗ ਜਾਂਦੇ ਆ, ਇਨਫੈਕਸ਼ਨ ਹੋਰ ਹੋ ਜਾਂਦੀ ਆ, ਲੀਵਰ 'ਚ ਪ੍ਰੋਬਲਮ ਆ ਜਾਂਦੀ ਆ ਨਾ। ਸੋ ਇਸ ਕਰਕੇ ਪਹਿਲਾਂ ਆਪਣਾ ਇਲਾਜ ਆਪ ਕਰੋ ਅਤੇ ਆਪਣੀ ਰਸੋਈ ਦੇ ਵਿੱਚ ਸਭ ਕੁਛ ਹੀ ਹੈਗਾ। ਸਾਡੇ ਬਜ਼ੁਰਗ ਪਹਿਲਾਂ ਐਂ ਕਰਦੇ ਹੁੰਦੇ ਸੀਗੇ ਅਤੇ ਉਹਨਾਂ ਦੇ ਅਪਣਾਏ ਹੋਏ, ਮਤਲਬ ਕਿ ਵਰਤੇ ਹੋਏ ਨੁਸਖੇ ਆ ਜਿਹੜੇ ਅਸੀਂ ਛੱਡ ਦਿੱਤੇ। ਅੱਜ ਅਸੀਂ ਇਹਨਾਂ ਨੂੰ ਅਪਣਾਈਏ ਅਤੇ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਵਰਤਣਾ ਚਾਹੀਦਾ ਵਾ। ਅਤੇ ਮੈਂ ਇਹ ਟਰਾਈ ਕੀਤਾ ਅਤੇ ਮੈਨੂੰ ਬਹੁਤ ਫ ਵਧੀਆ ਲੱਗਿਆ, ਤਾਂ ਕਰਕੇ ਮੈਂ ਇਹ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਆ। ਅਤੇ ਬਾਕੀ ਤੁਸੀਂ ਦੱਸਿਓ, ਤੁਸੀਂ ਇਹ ਕਦੇ ਟਰਾਈ ਕੀਤਾ ਜਾਂ ਤੁਹਾਨੂੰ ਫਰਕ ਪਿਆ ਜਾਂ ਨਹੀਂ ਪਿਆ, ਕਿਉਂਕਿ ਇਹ ਦੇਸੀ ਨੁਸਖੇ ਹੁੰਦੇ, ਇਹਨਾਂ ਨਾਲ ਹੰਡਰਡ ਪਰਸੈਂਟ ਫਰਕ ਪੈਂਦਾ। ਮੈਨੂੰ ਤਾਂ ਪਿਆ ਸੀ, ਮੈਂ ਤਾਂ ਸਾਂਝਾ ਕੀਤਾ ਤੁਹਾਡੇ ਨਾਲ ਇਹ। ਅਤੇ ਸੋ ਇਸ ਕਰਕੇ ਜਦੋਂ ਤੁਸੀਂ ਦੁੱਧ ਇਹਦੇ ਵਿੱਚ ਐਡ ਕਰ ਦੇਣਾ, ਫਿਰ ਤੁਸੀਂ ਇਹਦੇ ਵਿੱਚ ਦੋ ਵੱਡੇ ਚਮਚ ਖੰਡ ਦੇ ਪਾਉਣੇ ਆ, ਮਤਲਬ ਕਿ ਆਪਣੇ ਹਿਸਾਬ ਦੇ ਨਾਲ ਤੁਸੀਂ, ਜੇ ਤੁਸੀਂ ਵੱਧ ਮਿੱਠਾ ਛਕਦੇ ਹੋ ਤਾਂ ਵੱਧ, ਜੇ ਘੱਟ ਤਾਂ ਘੱਟ, ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਸ਼ੂਗਰ ਐਡ ਕਰਨੀ ਆ। ਅਤੇ ਜਦੋਂ ਇਹ ਬਣ ਕੇ ਤਿਆਰ ਹੋ ਜਾਵੇ, ਤੁਸੀਂ ਇਸ ਨੂੰ ਇੰਜੋਏ ਕਰੋ। ਅਤੇ ਮੈਂ ਵੀ ਇਸ ਨੂੰ ਇੰਜੋਏ ਕੀਤਾ, ਬਹੁਤ ਵਧੀਆ ਲੱਗਿਆ। ਇਹ ਸੀ ਸਾਡੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਬੁਲਾਓ ਫਤਿਹ।